ਮੇਰਾ ਮੁੰਡਾ ਜਦੋਂ ਆਇਆ ਉਦੋਂ ਵੀ ਨਹੀਂ ਇੱਥੇ ਹੈਗਾ ਸੀ।
ਘਰ ਕੋਈ ਖੁਸ਼ੀ
ਹੁਣ ਮਹੀਨਾ ਹੋਇਆ ਜੇ ਆਏ ਨੂੰ।
ਬਹੁਤ ਧੱਕਾ ਇਹਨਾਂ ਕੀਤਾ।
ਕਿੱਥੇ ਤੁਹਾਡਾ ਘਰ ਵਾਲਾ ਕਿੱਥੇ ਆ?
ਹੁਣ ਲੈ ਗਏ, ਪਤਾ ਨਹੀਂ ਕਿੱਥੇ ਲੈ ਕੇ ਗਏ ਆ।
ਨਾਲ ਲੈ ਗਏ?
ਹਾਂਜੀ, ਲੈ ਕੇ ਪਤਾ ਨਹੀਂ ਕਿੱਥੇ ਖੜੇ ਹਨ।
ਸ਼ਗਨ ਦੇ ਉੱਤੋਂ ਉਠਾਇਆ।
ਐ ਸ਼ਗਨ ਦੇ ਨਹੀਂ ਡਏ ਉਹਨੇ ਤੱਕ ਮੇਰਾ।
ਉਹਦੀ ਲੈ ਆਇਆ ਅੱਜ ਤਿੰਨ ਵਾਰ ਤਲਾਸ਼ੀ ਆ ਲੀੜਿਆਂ ਦੀ ਸਾਡਿਆਂ ਦੀ।
ਲੀੜਿਆਂ ਦੇ ਮਾਰ।
ਹੈਂ? ਅਸੀਂ ਆਏ ਆਪਣੇ ਇਹੋ ਅਕਲ ਲਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਕੋਈ ਆ ਹੀ ਗਿਆ ਤੇ ਇਸ ਤਰ੍ਹਾਂ ਅਸੀਂ ਕਿ ਥੋੜੀ ਕਰ ਸਕਦੇ।
ਕੀ ਲੱਗਦਾ ਸੀ?
ਮੇਰਾ ਘਰ ਵਾਲਾ।
ਮੇਰਾ ਮੁੰਡਾ ਆ, ਮੇਰਾ ਪੁੱਤ।
ਮੁੰਡੇ ਦਾ ਧੀਮਾਨ ਕੀਤਾ ਆ।
ਮੰਮੀ ਉਹਦੀ ਰਾਜੂ ਦੀ, ਮੈਂ ਰਾਜੂ ਦੀ ਮੰਮੀ।
ਤੁਹਾਡਾ ਕੀ ਨਾਮ ਕੀ ਆ?
ਮੇਰੇ ਨਾਂ ਸੱਤੋ।
ਕੀ ਗੱਲਬਾਤ ਹੋਈ ਸਾਰੀ?
ਕੋਈ ਨਹੀਂ ਹੋਇਆ, ਏਦਾਂ ਹੀ ਆਪਦੇ ਕੰਮ ਤੋਂ।
ਅੱਜ ਕੀ ਪ੍ਰੋਗਰਾਮ ਕੀ ਸੀ?
ਇਹ ਕਾਕੇ ਦਾ ਕੰਮ ਮਨਾਉਣ ਡਏ ਆ।
ਮਾਰੀ ਉਹਨੇ ਆ ਕੇ ਤੇ ਫੜ ਧੜ ਕੇ ਆਪਣੇ ਭੈਣ ਭਰਾਵਾਂ ਤੋਂ।
ਰਾਜੂ ਤੇ ਕਿਹੜਾ ਮਾਮਲਾ ਦਰਜ ਸੀ, ਕਾਹਦਾ ਸੀ, ਕੀ ਕੀਤਾ ਸੀ?
ਉਹ ਹੁਣ ਆਈ ਦੋ ਵੀ ਉਹਦਾ ਪੀਸ਼ਾ ਮਨਾਉਣ ਦਾ ਕਾਕੇ ਦਾ ਜਨਮ ਦਿਨ।
ਨਹੀਂ, ਕੋਈ ਪੁਰਾਣੇ ਪਰਚੇ ਦਰਜ ਆ ਉੱਤੇ ਕੋਈ?
ਨਾ, ਕੋਈ ਨਹੀਂ ਆ, ਤਰੀਕੇ ਜਾਂਦਾ ਆ, ਤਰੀਕ ਪਾਉਣ ਜਾਂਦਾ ਕਚਹਿਰੀ।
ਮਹੀਨਾ ਨਹੀਂ ਹੋਇਆ।
ਅਜੇ ਮਹੀਨਾ ਨਹੀਂ ਹੋਇਆ ਵੀ ਆਏ ਨੂੰ।
ਜ਼ਮਾਨਤ ਤੇ ਆਇਆ ਸੀ ਬਾਹਰ?
ਹਾਂਜੀ ਹਾਂਜੀ ਹਾਂ, ਤਰੀਕੇ ਪਾਉਣ ਜਾਂਦਾ, ਕਚਹਿਰੀ ਜਾਂਦਾ ਹੈ।
ਕਿੱਥੇ ਕੀਤੀ ਤੇ ਕੀ ਪ੍ਰੋਗਰਾਮ ਹੁੰਦਾ ਸੀ ਕਿਹਦਾ?
ਰਾਜੂ ਸ਼ੂਟਰ ਆ ਸਾਨੂੰ ਕਸ਼ਮੀਰ ਸਿੰਘ ਪਿੰਡ ਸੰਘੇ, ਇੱਥੇ ਕਰੀਬ ਕੋਈ ਪੱਚੀ ਦੇ ਪੱਚੀ ਮੁਕੱਦਮੇ ਤੇ ਦਰਜ ਨੇ, ਤਿੰਨ ਸੌ ਸੱਤ ਵਗੈਰਾ ਦੇ, ਤਿੰਨ ਸੌ ਦੋ ਦੇ, ਡਕੈਤੀਆਂ ਦੇ, ਖੋਹਾਂ ਦੇ, ਹਥਿਆਰਾਂ ਦੇ। ਅੱਜ ਇਹ ਆਪਣੇ ਬੱਚੇ ਦਾ ਜਨਮ ਦਿਨ ਇਹਨੇ ਮਨਾਉਣਾ ਸੀ ਇੱਥੇ ਪੈਲਸ ਦੇ ਵਿੱਚ ਤੇ ਇਹਨੇ ਤਕਰੀਬਨ ਇਹ ਜੇਲ੍ਹ ਤੋਂ ਮਹੀਨਾ ਕੀ ਹੋਇਆ ਇਹਨੂੰ ਰਿਹਾ ਹੋ ਕੇ ਆਏ ਨੂੰ, ਇਹਨੇ ਤਕਰੀਬਨ ਸਾਰੇ ਜਿਹੜੇ ਜੇਲ੍ਹ ਚੋਂ ਗਲਤ ਬੰਦੇ, ਗਲਤ ਅਨਸਰ ਸੀਗੇ, ਉਹਨਾਂ ਨੂੰ ਇੱਥੇ ਬੁਲਾਇਆ ਸੀਗਾ। ਇਸ ਕਰਕੇ ਆਪਾਂ ਇਸ ਪੈਲਸ ਦੀ ਪ੍ਰੋਗਰਾਮ ਹੋਣ ਤੋਂ ਬਾਅਦ ਸ਼ਾਮੀ ਜਿਹੜੇ ਬੰਦੇ ਨਹੀਂ ਗਏ ਉਹਨਾਂ ਬੰਦਿਆਂ ਦੀ ਤੇ ਗੱਡੀਆਂ ਦੀ ਸਰਚ ਕੀਤੀ ਆ।
ਤੇ ਕੁਝ ਬਰਾਮਦ ਹੋਇਆ, ਕੁਝ ਰਿਕਵਰੀ ਹੋਈ?
ਕੁਝ ਬਰਾਮਦ ਹੋਇਆ ਵਾ, ਉਹਦੇ ਸੰਬੰਧੀ ਅਜੇ ਤਫਤੀਸ਼ ਜਾਰੀ ਆ, ਤਸਦੀਕ ਜਾਰੀ ਆ। ਜਿਨ੍ਹਾਂ ਬੰਦਿਆਂ ਕੋਲ ਅਸਲਾ ਵਗੈਰਾ ਮਿਲਿਆ ਕਿ ਉਹ ਲਾਇਸੈਂਸੀ ਆ ਕਿ ਉਤਰਾ ਵਾ, ਮਿਲਿਆ ਵਾ, ਪਰ ਉਹਨਾਂ ਦੇ ਕਈਆਂ ਨੇ ਕੋਲ ਇਹ ਵੀ ਕਿਹਾ ਵੀ ਸਾਡੇ ਲਾਇਸੈਂਸੀ ਨੇ। ਇਸ ਕਰਕੇ ਤਫਤੀਸ਼ ਅਜੇ ਜਾਰੀ ਆ। ਇਸ ਸੰਬੰਧੀ ਸੀਨੀਅਰ ਅਫਸਰ ਤੁਹਾਨੂੰ ਡਿਟੇਲ ਰਿਪੋਰਟ ਕਰਕੇ ਫਿਰ ਬਾਅਦ ਚ ਦੱਸਣਗੇ।
ਜਿਹੜੇ ਜਿਹੜੇ ਅਸਲੇ ਲਿੱਤੇ ਨੇ ਕਬਜ਼ੇ ਚੋਂ, ਕਿੰਨੀ ਕੁ ਕੁਆਂਟੀਟੀ ਹੈ, ਚਾਹੇ ਉਹ ਅ, ਹਜੇ ਕਲੇਮ ਜੋ ਮਰਜ਼ੀ ਕਰਦੇ ਹੋਣ?
ਨਹੀਂ, ਇਹਦੇ ਬਾਰੇ ਅਜੇ ਮੈਂ ਕਲੀਅਰ ਫਿਗਰ ਨਹੀਂ ਕਰ ਸਕਦਾ ਕਿਉਂਕਿ ਵੱਖ-ਵੱਖ ਪਾਰਟੀਆਂ, ਤਕਰੀਬਨ ਛੇ ਪਾਰਟੀਆਂ ਵੱਖ-ਵੱਖ ਐਸਐਚਓ ਸਾਹਿਬਾਨ ਆਏ ਨੇ, ਵੱਖ-ਵੱਖ ਦਿਸ਼ਾ ਤੋਂ ਇਕੱਠੇ ਕਰ ਰਹੇ ਸੀ। ਇਹਦੀ ਮੈਂ ਕੁਆਂਟੀਟੀ ਨਹੀਂ ਦੱਸ ਸਕਦਾ, ਪਰ ਇਹ ਗੱਲ ਹੈ ਵੀ ਮਿਲੇ ਜ਼ਰੂਰ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਮਿਲੇ ਜ਼ਰੂਰ ਆ।
ਰਾਜੂ ਸ਼ੂਟਰ ਸਮੇਤ ਕਿੰਨੇ ਬੰਦੇ ਰਾਉਂਡ ਅਪ ਕੀਤੇ ਆ?
ਪੰਜ ਤੋਂ ਛੇ ਬੰਦੇ ਆਪਾਂ ਗ੍ਰਿਫਤਾਰ ਕੀਤੇ ਆ, ਜਿਹਦੇ ਵਿੱਚੋਂ ਕਿਸੇ ਦੀ ਸੱਤ ਇਕਵੰਜਾ ਕਰਾਂਗੇ, ਕੋਈ ਇੱਕ ਸੌ ਨੌਂ ਚ ਵੀ ਕਰਾਂਗੇ ਜਿਹੜੇ ਸਹੀ ਨਹੀਂ ਦੱਸੇਗਾ। ਜਿਨ੍ਹਾਂ ਕੋਲ ਕੋਈ ਅਸਲਾ ਮਿਲੇਗਾ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਅ, ਰਾਜੂ ਸ਼ੂਟਰ ਜਾਂ ਜਿਹੜੇ ਬਾਕੀ ਨੇ ਉਹ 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 ਵੀ ਇੱਥੇ ਮਿਲੇ ਨੇ?
ਮਿਲੇ ਮਿਲੇ ਇੱਥੇ ਪੈਲਸ ਦੇ ਵਿੱਚੋਂ ਹੀ ਮਿਲਿਆ ਜੀ, ਪੈਲਸ ਚੋਂ ਹੀ ਮਿਲਿਆ।
ਸਰ, ਕੋਈ ਇਦਾਂ ਦੇ ਵਿਰੋਧੀ ਧਿਰ ਵੱਲੋਂ ਵੀ ਇੱਥੇ ਆਉਣ ਦੀ ਸ਼ੰਕਾ ਸੀ, ਜਿਸ ਲੈ ਕੇ ਪੁਲਿਸ ਨੇ ਅਲਰਟ ਹੋ ਕੇ ਇੱਥੇ ਕਾਰਵਾਈ ਕੀਤੀ ਆ?
ਪਤਾ ਲੱਗਾ, ਇਹ ਸੂਚਨਾ ਮਿਲੀ ਸੀ ਵੀ ਇੱਥੇ ਕੋਈ ਇਹਨਾਂ ਦਾ ਕਿਸੇ ਗੱਲ ਦਾ ਅੱਜ ਰਾਜੀਨਾਮਾ ਵੀ ਹੋਣਾ ਵਾ। ਜੇ ਕੋਈ ਰਾਜੀਨਾਮਾ ਨਾ ਛੜਿਆ ਚੜਿਆ ਤੇ ਕੋਈ ਝਗੜਾ ਹੋ ਸਕਦਾ, ਇਸ ਕਰਕੇ ਵੀ ਪੁਲਿਸ ਜਿਹੜੀ ਉਹ ਸਤਰਕ ਸੀ।
ਅ, ਕਿੰਨੇ ਕੁ ਲੋਕ ਸੀ ਜਦੋਂ ਤੁਸੀਂ ਅੰਦਰ ਆਏ? ਕਿੰਨੇ ਕੁ ਉੱਥੇ ਭੀੜ ਸੀ ਜਾਂ ਕਿੰਨੇ ਕੁ ਲੋਕ ਸੀ ਇੱਥੇ?
ਕੋਈ ਸੌ ਡੇਢ ਸੌ ਆਦਮੀ ਹੋਊਗਾ, ਪੰਜਾਹ ਕੁ ਲੇਡੀਜ਼ ਹੋਣਗੀਆਂ।
ਤੇ ਕੋਈ ਇਹੋ ਜਿਹੇ ਵੈਪਨ ਵੀ ਮਿਲੇ ਜਿਹੜੇ ਸੋਫਿਸਟੀਕੇਟਿਡ ਕਹਿ ਸਕਦੇ ਆ ਜਾਂ ਕੁਝ ਲੇਟੈਸਟ?
ਮੈਂ ਆਪ ਜੀ ਨੂੰ ਬਾਰ-ਬਾਰ ਦੱਸਣ ਡਿਆ ਵੀ ਇਹ ਇੱਕ ਤਫਤੀਸ਼ ਦਾ ਵਿਸ਼ਾ, ਤੁਸੀਂ ਘੁਮਾ ਕੇ ਗੱਲ ਉਹੀ ਲਿਆਉਂਦੇ ਜੇ ਫੇਰ ਘੜੀ ਮੁੜੀ, ਇਹ ਗੱਲ ਕੋਈ ਨਹੀਂ।